ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਆਏ ਵੇ ਆ ਜੀ ਖੇਤ ਗੇੜਾ ਮਾਰਨ। ਚਲੋ ਸਤਿ ਸ੍ਰੀ ਅਕਾਲ ਬੁਲਾਓ, ਬੁਲਾਓ ਸਤਿ ਸ੍ਰੀ ਅਕਾਲ ਪੁੱਤਰ, ਬੁਲਾਓ ਦੋ ਹੱਥ ਜੋੜ ਕੇ ਬੁਲਾ ਦਿਓ, ਸਤਿ ਸ੍ਰੀ ਅਕਾਲ ਬੁਲਾਓ, ਬੁਲਾ ਦੇ, ਸਤਿ ਸ੍ਰੀ ਅਕਾਲ ਬੁਲਾ। ਅਮਰੀਨ, ਹੱਥ ਜੋੜੋ, ਜੋੜੋ ਹੱਥ, ਉਹ ਦੇਖੋ, ਜੋੜੋ ਹੱਥ ਦੋਏ, ਜੋੜ ਹੱਥ, ਦੋਏ ਹੱਥ ਜੋੜੋ, ਸਤਿ ਸ੍ਰੀ ਅਕਾਲ। ਇੰਨੀ ਲੇਟ ਕਾਹਤੇ ਬੁਲਾਉਣੀ ਆ? ਉਹ ਜੀ ਚੱਲਦਾ ਦੇਖੋ ਰਲਾ ਕੇ ਕੰਮ ਕਾਰ ਪਿੰਡ ਵਾਲੇ ਪਲਾਟਾਂ 'ਚ ਬੜਗੁੱਜਰਾਂ। ਦੋ ਬੰਦੇ ਪਾ ਰਹੇ ਨੇ, ਤੀਸਰਾ ਪਾਉਣ ਆਇਆ ਲੈ ਕੇ। ਕੀ ਕੀ ਮਾਲ ਮਿਲਾਇਆ ਪੁੱਤ? ਤੇ ਆਹ ਪਈਆਂ ਨੇ, ਪਰੇ ਹਟ। ਇੱਕ ਆ ਪੀਪੀ ਚੱਲਦੀ ਹੈ ਜੀ, ਬੰਦ ਕਰ ਲੈ ਰੇੜੂਆ। ਆ ਪਾ ਰਹੇ ਨੇ ਲਲਣ ਤੇ ਦੂਆ ਬੰਦਾ ਕਿਹੜਾ ਨਵਾਂ ਆਇਆ ਜਿਹੜਾ? ਅੰਜਲੀ ਦੀ ਹੋ ਗਈ ਛੁੱਟੀ, ਉਹ ਚਲਿਆ ਗਿਆ। ਥੱਲੇ ਵਾਲੇ 6 ਪਲਾਟਾਂ ਦੇ ਵਿੱਚ ਪਾ ਰਹੇ ਆ, 6 ਕਿੱਲਿਆਂ 'ਚ। ਲਓ ਜੀ ਮਿੱਤਰੋ, ਪਾਣੀ ਆਪਣੇ ਇੱਧਰਲੇ ਪਲਾਟ 'ਚ ਵੀ ਹਰਾ, ਦੇਖੋ, ਕਰੋ ਚੈੱਕ। ਤੇ ਅੱਜ ਗਰਮੀ ਬਹੁਤ ਆ ਮਿੱਤਰੋ, ਟਾਈਮ ਹੋਇਆ ਹਲੇ 9 ਵੱਜਣੇ ਨੇ, ਸਮਝ ਲਓ ਵੀ ਬਹੁਤ ਜ਼ਿਆਦਾ ਸੂਰਜ ਆ ਤਿੱਖਾ, ਬਹੁਤ ਗਰਮੀ ਆ। ਮੀਂਹ ਦਾ ਕੋਈ ਨਾਂ ਨਿਸ਼ਾਨ ਨਹੀਂ ਤੇ ਬੱਦਲ ਆਉਂਦਾ ਲੰਘ ਜਾਂਦਾ, ਬੱਦਲ ਆਉਂਦਾ ਲੰਘ ਜਾਂਦਾ। ਯਾਮਣ ਖੜੀ ਆ ਇਹ, ਯਾਮਣ ਸਾਂਝੀ ਵੱਟ ਤੇ। ਗੁਰਦੁਆਰਾ ਸਾਹਿਬ ਆ ਆਪਣੇ ਪਿੰਡ ਦਾ, ਆ ਪਿੰਡ ਆ ਆਪਣਾ। ਲਾਈਟ ਚੱਲਦੀ ਆ ਤੇ ਹੁਣੇ ਆਈ ਆ, ਆਈਓ ਆ ਹਨਾ? ਹਾਂ, 20 ਮਿੰਟ ਹੋ ਗਿਆ। ਆਹੋ, ਮੈਂ ਦੇਖਿਆ ਵੀ ਇੰਨਾ ਕੁ ਟਾਈਮ ਹੋਇਆ। ਸਹੌਲੀ ਵਾਲੀ ਮੋਟਰ ਤੇ ਫੋਨ ਇਹਦਾ ਮਿਲ ਗਿਆ, ਹੁਣੇ ਖੁਸ਼ ਹੋਇਆ ਪਿਆ ਆ ਰਿਹਾ। ਬਹੁਤ ਔਖਾ ਸੀ ਇੱਕ ਹਫ਼ਤੇ ਦਾ ਕਿ ਨਹੀਂ?
अभी औखा है।
ਹੁਣ ਵੀ ਔਖਾ? ਹੁਣ ਕੀ ਔਖਾ?
वो पैर नहीं काम करता है।
ਕਿਹੜਾ?
शरीर तो काम ही नहीं करता है।
ਸਰੀਰ ਐਕਣੇ ਹੁੰਦਾ, ਸਰੀਰ ਤਾਂ ਹੌਲੀ ਹੌਲੀ ਕੰਮ ਕਰੂਗਾ, ਗਰਮੀ ਲੰਘੀ ਤੇ ਕੰਮ ਕਰਨ ਲੱਗੂ ਸਰੀਰ, ਜਾਂ ਸਿਆਲ ਆ ਜਾਊਗਾ। ਗਰਮੀ ਤਾਂ ਆਹੀ ਕੁਛ ਰਹਿਣਾ, ਹੁਣ ਕਰੀਏ ਕੀ ਈਸ਼ਵਰ ਬਾਈ? ਹਵਾ ਹਵਾ ਕਹਿ, ਰੱਬ ਨੂੰ ਕਹਿ ਮੀਂਹ ਪਾਵੇ, ਫੇਰ ਗੱਲ ਬਣਨੀ ਆ। ਪੱਖਾ ਲਾ ਕੇ ਬਹਿ ਜਾ ਕਰ, ਲਾਈਟ ਆਈ ਵੀ ਆ, ਬਹਿ ਜਾ ਹੁਣ।
काम
ਕੰਮ ਫੇਰ ਰਾਤ ਨੂੰ ਕਰ ਲਿਓ, ਸ਼ਾਮ ਨੂੰ ਜਾਂ ਸਵੇਰੇ ਸਾਝਰੇ।
फिर एक बारी रेप आना चालू हो गया दोबारा, दूसरा बार। चलो बोल करके गया, रेप आना।
ਕਰੋ ਮੌਸਮ ਚੈੱਕ, ਆ ਗਿਆ ਮੀਂਹ ਜੀ, ਮਸਾਂ ਹੀ ਆਇਆ। ਦੇਖਦੇ ਹਾਂ ਹੁਣ ਕਿੰਨਾ ਚਿਰ ਪੈਂਦਾ, ਕੀ ਗੱਲ ਹੈ, ਕੀ ਬਾਤ ਹੈ। ਆ ਦੇਖੋ, ਹਲੇ ਸਟਾਰਟਿੰਗ ਹੀ ਹੋਇਆ। ਲਓ, ਐਦਾਂ ਦਾ ਹੋਇਆ ਪਿਆ। ਹਵਾ ਚੱਲ ਪਈ। ਹਰਵਾਸ ਸਿੰਘ ਵੀ ਪਹੁੰਚ ਗਏ ਉੱਤੇ ਬਈ, ਆਨੰਦ ਮਾਣਨ ਮੀਂਹ ਦਾ। ਹੈ, ਹੈ। ਉਹ ਦੇਖੋ ਸਾਹਮਣੇ, ਆਹ ਦੇਖੋ ਕਿਵੇਂ ਭਾਫ ਉੱਡਦੀ ਆ ਝੋਨੇ ਦੇ ਵਿੱਚੋਂ। ਫੋਨ ਦੇ ਵਿੱਚ ਹੋ ਸਕਦਾ ਘੱਟ ਦੀਂਹਦੀ ਹੋਵੇ। ਲਓ ਜੀ, ਸਲਾਣੀ ਪਿੰਡ 'ਚ ਵੀ ਪਰਮਾਤਮਾ ਨੇ ਕਿਰਪਾ ਕੀਤੀ। ਦੇਖੋ, ਲੱਗਿਆ ਮੀਂਹ ਪੈਣ ਬਹੁਤ ਔਖੇ ਤੇ। ਦੇਖਦੇ ਹਾਂ ਹੁਣ ਕਿੰਨਾ ਕੁ ਟਾਈਮ ਪੈਂਦਾ। ਚੱਲ ਰਿਹਾ ਕੰਮ ਕਾਰ ਤੇ ਹੋ ਗਏ 15-20 ਮਿੰਟ ਪੈਂਦੇ ਨੂੰ। ਚੱਲਦਾ ਦੇਖੋ, ਦੇਖਦੇ ਹਾਂ ਕਿੰਨਾ ਕੁ ਟਾਈਮ ਪਾਉਂਦਾ ਤੇ ਕਿੰਨਾ ਕੁ ਪੈਂਦਾ। ਮਸਾਂ ਹੀ ਆਇਆ ਆਪਣੇ ਵੀ। ਲਓ ਜੀ। ਲਓ ਜੀ, ਲਓ ਨਜ਼ਾਰਾ ਮੀਂਹ ਦਾ। ਕਰੋ ਚੈੱਕ ਮੌਸਮ, ਆਨੰਦ ਆਇਆ ਪਿਆ ਪੂਰਾ ਮੀਂਹ ਤੋਂ ਬਾਅਦ। ਦੇਖੋ ਮੀਂਹ ਦੇ ਵਿੱਚ ਕਿੰਨੀ ਤਾਕਤ ਹੁੰਦੀ ਹੈ ਪਰਮਾਤਮਾ ਦੇ ਪਾਣੀ 'ਚ। ਵੱਟਾਂ ਦੇ ਉੱਤੇ ਜੀ ਫੇਰਤਾ 2 ਕੁ ਮਿੰਟ ਦੇ ਵਿੱਚ, ਦੇਖ ਲਓ। ਮੋਟਰਾਂ 4-4 ਘੰਟੇ, 5-5 ਘੰਟੇ ਚੱਲੀ ਜਾਂਦੀਆਂ ਨੇ, ਫਿਰ ਵੀ ਨਹੀਂ ਕੁਛ ਬਣਦਾ। ਦੇਖੋ, 15-20 ਮਿੰਟ 'ਚ ਨਜ਼ਾਰਾ ਲਿਆ ਤਾ। ਭਰਤੇ ਨਾ ਕਿਆਰੇ, ਨਾਲੇ ਸਿੱਟ ਤੇ ਬਾਜਰੇ। ਦੇਖੋ, ਚਲੋ ਬਾਜਰਾ ਤਾਂ ਕਿਸੇ ਨਹੀਂ, ਵੱਢੇ ਜਾਣਗੇ। ਮੀਂਹ ਪੈਣਾ ਬਹੁਤ ਜ਼ਰੂਰੀ ਸੀ, ਪੈ ਗਿਆ। ਸਾਰਾ ਪਿੰਡ ਪੂਰਾ ਖੁਸ਼ ਹੋਇਆ ਪਿਆ ਹੋਊ। ਜ਼ਰੂਰੀ ਸੀ ਬਹੁਤ ਮੀਂਹ ਤਾਂ, ਬਾਹਲਾ ਜ਼ਰੂਰੀ ਸੀ, ਬਹੁਤ ਦਿਨ ਦੇ ਮੰਗਦੇ ਸੀ। ਦੱਸੋ ਕਿਹੜੇ ਕਿਹੜੇ ਏਰੀਏ 'ਚ ਪੈ ਗਿਆ? ਆਪਣੇ ਤਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪਿੰਡ ਸਲਾਣੀ, ਖੰਨਾ, ਅਮਲੋਹ, ਮੰਡੀ ਗੋਬਿੰਦਗੜ੍ਹ ਦੇ ਏਰੀਏ ਦੇ ਵਿੱਚ ਪੈ ਗਿਆ ਮਿੱਤਰੋ। ਲਓ ਜੀ, ਆਪਣੀ ਬੜਗੁੱਜਰਾਂ ਵਾਲੀ ਮੋਟਰ ਆ ਦੇਖੋ ਦੀਂਹਦੀ ਆ ਉਰੋਂ ਮਕਾਨ ਤੋਂ, ਤੇ ਉਹ ਸਾਹਮਣੇ ਪਿੰਡ ਬੜਗੁੱਜਰਾਂ ਆ। ਜਿਹੜਾ ਕੋਠਾ ਦੀਂਹਦਾ ਜਿੱਥੇ ਸਾਈਕਲ ਆਉਂਦਾ ਸਾਹਮਣੇ, ਇਹ ਬੜਗੁੱਜਰਾਂ ਏ। ਉਹ ਡੇਕ ਖੜੀ ਆ ਸਾਹਮਣੇ ਆ ਸਫੈਦੇ ਇੱਧਰ ਹੱਡਾ ਰੋੜੀ ਦੇ ਕੋਲ।
ਉਹ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਹ ਆਪਣਾ ਪਿੰਡ ਹੈ, ਨਗਰ ਖੇੜਾ ਪਿੰਡ ਸਲਾਣੀ ਦਾ। ਨਵੇਂ ਮਕਾਨ ਦਾ ਕੰਮ ਚੱਲਦਾ, ਦੇਖੋ ਉੱਤੇ ਇੱਟਾਂ ਦਾ ਕੰਮ ਚੱਲ ਰਿਹਾ, ਦੋ ਬੰਦੇ ਲੱਗੇ ਹੋਏ ਨੇ ਤੇ ਲੈ ਕੇ ਜਾ ਰਹੇ ਨੇ। ਤੇ ਮਮਟੀ ਬਣਾਉਣੀ ਆ ਪੌੜੀ ਵਾਲੀ, ਉਹਦੇ ਵਾਸਤੇ। ਵਾਹ, ਉਹ ਪਰਮਾਤਮਾ ਖੁਸ਼ ਕਰਤੇ। ਹਫ਼ਤੇ 'ਚ ਇੱਕ ਝੱਟ ਲਾ ਜਿਆ ਕਰ, ਨਾਲੇ ਤਾਂ ਪਾਣੀ ਬਚਿਆ ਰਹੂ ਨੀਚੇ ਵਾਲਾ, ਨਾਲੇ ਫਸਲਾਂ ਪਲ ਜਾਣਗੀਆਂ। ਆਹ ਭੱਠੇ ਵਾਲੀ ਮੋਟਰ ਦੇਖੋ, ਭੱਠਾ। ਆਹ ਮੋਟਰਸਾਈਕਲ ਕੋ ਵੀ ਆਪਣਾ ਪਲਾਟ ਆ ਜਿੱਥੇ ਆ ਡੇਕਾਂ ਜਿਹੀਆਂ, ਡੇਕਾਂ ਨੇ। ਆਹ ਦੇਖੋ ਉਰੇ। ਘੁੰਮਣਾ ਪਿੰਡ ਦਾ ਗੁਰਦੁਆਰਾ ਸਾਹਿਬ ਦੀਂਦਾ ਸ਼ੈਲਰ ਦੇ ਕੋਲ ਦੇਖੋ। ਤੋਂ ਬਾਅਦ ਮਾਰਿਆ ਗੇੜਾ ਪਲਾਟਾਂ ਦੇ ਵਿੱਚ, ਦੇਖੋ ਚੰਗਾ ਪਾਣੀ ਕਰ ਗਿਆ। ਤੇ ਮੁਲਾਜ਼ਮ ਆਪਣੇ ਉਰੇ ਜਿਹੜੀ ਅਗੇਤਾ ਝੋਨਾ ਉਹਦੇ ਵਿੱਚੋਂ ਕੱਢਦੇ ਤੇ ਕੱਖ ਜਿਹੜਾ ਕੋਈ ਬੂਝਾ ਸੀਗਾ ਉਹ ਲੱਗੇ ਹੋਏ ਤੇ ਹੁਣ ਨਿਕਲ ਕੇ ਆਏ ਨੇ ਅੰਦਰੋਂ ਵਿਚਾਰੇ। ਉਹ ਮੂਹਰਲੇ ਪਲਾਟਾਂ ਚੋਂ ਕੱਢੇ ਨੇ ਆ ਦੋਹਾਂ ਚੋਂ, ਇੱਧਰਲਿਆਂ ਚੋਂ ਜਿਹੜੇ ਬੂਝੇ ਸੀਗੇ ਫੜ ਤੇ। ਹੁਣ ਗੇੜਾ ਮਾਰਦੇ ਫਿਰਦੇ ਨੇ ਵੀ ਕੋਈ ਵੱਟ ਵਡੌਲ ਕਿੱਧਰੇ ਨੂੰ ਜਾਂਦਾ ਪਾਣੀ ਟੁੱਟਿਆ ਟੱਟਿਆ, ਨੱਕੇ ਨੁੱਕੇ ਦੇਖਦੇ ਫਿਰਦੇ ਨੇ। ਲੱਲਣ ਫਿਰਦਾ ਸਾਹਮਣੇ, ਆਹ ਬੰਦਾ ਨਵਾਂ ਆਇਆ। ਤੇ ਮੁਕੇਸ਼ ਪਹੁੰਚ ਗਿਆ ਪਿੰਡ, ਡੰਗਰਾਂ ਦਾ ਕੱਖ ਕੁੱਖ ਪਾਉਣ ਗਿਆ ਉਹ। ਬਾਜਰੇ ਬੁਜਰੇ ਵੀ ਟੇਢੇ ਕਰਤੇ ਤੇ ਗੰਨਾ ਵੀ ਦੇਖੋ ਕਾਫੀ ਇਹਨੂੰ ਪਾਣੀ ਲੱਗਿਆ ਹੋਊਗਾ। ਇਹ ਵੀ ਖਾਸੀ ਹਵਾ ਚੱਲੀ ਆ, ਹਵਾ ਵੀ ਬਹੁਤ ਚੱਲੀ ਆ। ਵਿੱਚ ਵਿੱਚ ਮੇੜੇ ਸਿੱਟ ਤੇ, ਤੇ ਬਾਹਰ ਬਾਹਰ ਵਾਲੇ ਖੜੇ ਨੇ। ਚਲੋ, ਮੀਂਹ ਜ਼ਰੂਰੀ ਸੀਗਾ, ਜਿਹੜਾ ਮੇਨ ਕੰਮ ਤੀ। ਸਹੌਲੀ ਤੋਂ ਫੋਨ ਆਇਆ ਤੇ ਉੱਥੇ ਵੀ ਈਸ਼ਵਰ ਕਹਿੰਦਾ ਹੁਣ ਸਟਾਰਟ ਹੋਇਆ, ਆਪਣੇ ਹਟ ਗਿਆ। ਤੇ ਹੁਣ ਉੱਥੇ ਕਹਿੰਦਾ ਹਲੇ ਲੱਗਿਆ ਪੈਣ, ਪੈਂਦਾ ਥੋੜ੍ਹਾ ਥੋੜ੍ਹਾ ਹੀ ਆ। ਫੋਨ ਕਰਿਆ ਤੀ ਉਹਨੇ ਤਾਂ ਕਹਿੰਦਾ ਵੀ ਪਿੰਡ ਮੀਂਹ ਪੈ ਗਿਆ। ਮੈਂ ਕਿਹਾ ਹਾਂ ਪੈ ਗਿਆ ਜ਼ਰੂਰ, ਪਰ ਥੋੜ੍ਹਾ ਹੀ ਪਿਆ, ਲਾ ਗਿਆ 20 ਕੁ ਮਿੰਟ, ਨਾ ਬਾਹਲਾ ਜ਼ਿਆਦਾ ਆ ਤੇ ਨਾ ਬਾਹਲਾ ਘੱਟ ਆ।
ਉਹ ਜੀ ਚੱਲਦਾ ਲਵੇ ਵਾਲੇ ਪਲਾਟ ਦੇ ਵਿੱਚ। ਆਹ ਦੇਖੋ, ਕੱਖ ਚੁਗ ਰਹੇ ਨੇ ਬੰਦੇ, ਸਿੱਟੀ ਜਾਂਦੇ ਨੇ ਬਾਹਰ ਕੱਢ ਕੱਢ ਕੇ। ਆਹ ਦੇਖੋ, ਮੀਂਹ ਤੋਂ ਬਾਅਦ ਫੇਰ ਲੱਗ ਗਏ। ਇਹ ਰਹਿੰਦਾ ਸੀ ਕਿਆਰਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਨਾਲ ਮਿੱਤਰੋ।